ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ 754ਵੇਂ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਗੁਰਦੁਆਰਾ ਤਪਿਆਣਾ ਸਾਹਿਬ ਵਿਖੇ ਸੂਬਾ ਪੱਧਰੀ ਸਮਾਗਮ ਚੱਲ ਰਿਹਾ। ਦੂਰੋਂ ਦੁਰੇਡਿਆਂ ਤੋਂ ਸੰਗਤਾਂ ਪਹੁੰਚੀਆਂ ਨੇ ਤੇ ਗੁਰੂ ਘਰ ਦੇ ਵਿੱਚ ਜੁੜੀਆਂ ਨੇ ਆਣ ਕੇ। ਪੰਡਾਲ ਵਿੱਚ ਬਹੁਤ ਹੀ ਵੱਡੇ ਵੱਡੇ ਰਾਗੀ ਜਥੇ ਪਹੁੰਚ ਰਹੇ ਨੇ। ਤੇ ਉਸੇ ਸੰਬੰਧ ਵਿੱਚ ਸਾਡੇ ਕੋਲ ਬਾਬਾ ਜੀ ਸਰਦਾਰ major Singh kot Bhai, ਜਿਹੜੇ ਕਿ ਸਾਈਕਲ ਤੇ ਯਾਤਰਾ ਕਰਦੇ ਹੋਏ ਤਕਰੀਬਨ ਇਹਨਾਂ ਪੂਰੇ ਭਾਰਤ ਦੀ ਯਾਤਰਾ ਕੀਤੀ ਆ। ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ, ਬਾਬਾ ਜੀ ਤੋਂ ਪੁੱਛਦੇ ਆ ਕਿ ਬਈ ਕਿੰਨੇ ਚਿਰ 'ਚ ਤੁਸੀਂ ਕਿੰਨੀ ਯਾਤਰਾ ਕੀਤੀ ਆ। ਇਸ ਟਾਈਮ ਇਹ ਘੁਮਾਣ ਪਹੁੰਚੇ ਨੇ, 4 ਦਿਨ ਦੇ ਵਿੱਚ ਇੱਥੇ ਘੁਮਾਣ ਪਹੁੰਚੇ ਨੇ। ਸਵਖਤੇ ਤੁਰੇ ਸੀ ਪਿੰਡ ਕੋਟ ਭਾਈ ਤੇ ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਮੁਕਤਸਰ ਤੋਂ। ਤੇ ਬਾਬਾ ਜੀ ਦੱਸੋ, ਸਭ ਤੋਂ ਪਹਿਲਾਂ ਤੁਹਾਡਾ ਇੱਥੇ ਸਾਡੇ ਪਿੰਡ ਘੁਮਾਣ ਪਹੁੰਚਣ ਤੇ ਬਾਬਾ ਜੀ ਦੇ ਜਨਮ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਆ। ਤੁਸੀਂ ਇੱਥੇ ਸਾਡੇ ਪਿੰਡ ਆਏ ਜੇ ਤੇ ਕੁਝ ਆਪਣੇ ਬਾਰੇ ਦੱਸੋ, ਆਪਣਾ ਨਾਮ ਦੱਸੋ ਤੇ ਦੇਖਣ ਵਾਲਿਆਂ ਨੂੰ ਦੱਸੋ ਵੀ ਤੁਸੀਂ ਕਿੰਨੀ ਯਾਤਰਾ ਕੀਤੀ ਆ। ਤੁਹਾਡਾ ਸਮਾਜ ਸੇਵਾ ਵੀ ਤੁਸੀਂ ਕਰਦੇ ਜੇ, ਮੈਂ ਆਮ ਤੌਰ ਤੇ ਤੁਹਾਡੀਆਂ ਵੀਡੀਓ ਦੇਖਦਾ ਰਹਿੰਦਾ ਵਾਂ, ਤੁਸੀਂ ਛੋਟੀਆਂ ਬੱਚੀਆਂ ਜਿਨ੍ਹਾਂ ਦੇ 10ਵੀਂ ਚੋਂ ਜਾਂ ਪਲੱਸ 2 ਚੋਂ ਨੰਬਰ ਆਉਂਦੇ ਨੇ ਤੇ ਉਹਨਾਂ ਦਾ ਵੀ ਤੁਸੀਂ ਬਹੁਤ ਮਾਨ ਸਨਮਾਨ ਉਹਨਾਂ ਦਾ ਕਰਦੇ ਜੇ। ਤੇ ਤੁਸੀਂ ਦੱਸੋ, ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਭਗਤ ਨਾਮਦੇਵ ਜੀ ਦਾ ਜੋ ਇੱਥੇ ਦਿਨ ਮਨਾ ਰਹੇ ਹੈਗੇ ਘੁਮਾਣ ਵਿਖੇ, ਮੈਨੂੰ ਪਤਾ ਲੱਗਿਆ, ਐਡ ਆਈ ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਪਿੰਡ ਕੋਟ ਭਾਈ ਤੋਂ ਮੈਂ ਸਾਈਕਲ ਤਿਆਰ ਕਰਵਾਇਆ ਤੇ ਇਹ ਯਾਤਰਾ ਆਰੰਭ ਕਰ ਦਿੱਤੀ। 4 ਦਿਨਾਂ ਦੇ ਵਿੱਚ ਮੈਂ ਘੁਮਾਣ ਭਗਤ ਬਾਬਾ ਨਾਮਦੇਵ ਜੀ ਦੇ ਦਰ ਤੇ ਪਹੁੰਚ ਗਿਆ ਹੈਗਾ। ਅੱਜ ਜੋ ਸੂਬਾ ਪੱਧਰੀ ਪ੍ਰੋਗਰਾਮ ਇੱਥੇ ਮਨਾ ਰਿਹਾ ਤਪਿਆਣਾ ਸਾਹਿਬ ਦੇ ਵਿੱਚ, ਮੈਨੂੰ ਬਹੁਤ ਖੁਸ਼ੀ ਹੈਗੀ ਤੇ ਮੈਂ ਉਸ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਇੱਥੇ ਅੱਜ ਰਾਤ ਦੇ 12 ਵਜੇ ਤੱਕ ਸਮਾਪਤੀ ਹੋਣੀ ਹੈਗੀ ਤੇ ਇੱਥੇ ਮੈਂ ਹਾਜ਼ਰ ਹਾਂ। ਮੈਨੂੰ ਬਹੁਤ ਵਧੀਆ ਲੱਗਦਾ ਜੋ ਸੰਗਤਾਂ ਦੂਰੋਂ ਨੇੜੋਂ ਮਿਲ ਕੇ ਇੱਥੇ ਆ ਰਹੀਆਂ ਹੈਗੀਆਂ, ਮੈਨੂੰ ਉਹ ਵੀ ਬਹੁਤ ਖੁਸ਼ੀ ਹੈਗੀ, ਆਉਣਾ ਚਾਹੀਦਾ ਹੈ। ਭਗਤ ਨਾਮਦੇਵ ਜੀ ਜੋ ਇਹਨਾਂ ਦਾ ਜਨਮ ਸਥਾਨ ਨਰਸੀ ਨਾਮਦੇਵ ਮਹਾਰਾਸ਼ਟਰ ਦੇ ਵਿੱਚ ਹੋਇਆ, ਉੱਥੇ ਵੀ ਮੈਂ ਸਾਈਕਲ ਤੇ ਪਹੁੰਚਿਆ ਹੈਗਾ। ਬਾਕੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ ਤੇ ਪੰਜ ਵਾਰੀ ਜਾ ਚੁੱਕੇ ਆ, ਤਿੰਨ ਵਾਰੀ ਹੇਮਕੁੰਟ ਸਾਹਿਬ ਜਾ ਚੁੱਕੇ ਆ। ਬਾਕੀ ਪਿੰਡ ਕੋਟ ਭਾਈ ਤੋਂ ਪੂਰਾ ਭਾਰਤ, ਕਾਠਮੰਡੂ, ਨੇਪਾਲ ਦੀ ਰਾਜਧਾਨੀ ਤੇ ਭੂਟਾਨ, ਇਹ ਪੂਰਾ ਭਾਰਤ ਦਾ ਜੋ ਟੂਰ ਸੀਗਾ, ਇਹ ਮੇਰੇ ਕੋਲੋਂ 1.75 ਸਾਲਾਂ ਵਿੱਚ ਤੈਅ ਹੋਇਆ ਗਾ, ਜਿਸ ਦੇ ਵਿੱਚ 73,000 ਕਿਲੋਮੀਟਰ ਸਾਈਕਲ ਚੱਲਿਆ ਗਾ। ਇਹ ਸਾਰਾ ਹੀ ਕਿਰਪਾ ਬਾਬੇ ਨਾਨਕ ਦੀ ਹੈ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਟੂਰ ਪੂਰਾ ਹੋਇਆ ਜੀ।
ਬਾਬਾ ਜੀ, ਹੋਰ ਤੁਸੀਂ ਇਸ ਤੋਂ ਬਾਅਦ ਯਾਤਰਾ ਏਡੀ ਦੂਰ ਕਰਕੇ ਆਏ ਜੇ ਤੇ ਸੁਣਿਆ ਤੁਸੀਂ ਅਗਾਂਹ ਹੁਣ ਲੇਹ ਲਦਾਖ ਦੀ ਯਾਤਰਾ ਵੀ ਕਰਨ ਲੱਗੇ ਜੇ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਪੱਥਰ ਸਾਹਿਬ ਗੁਰਦੁਆਰਾ, ਉੱਥੇ ਵੀ ਜਾ ਰਹੇ?
ਹਾਂ ਜੀ, ਆਪਣੇ 2025 ਸੰਨ ਦੇ ਵਿੱਚ ਚੌਥੇ ਪੰਜਵੇਂ ਮਹੀਨੇ ਵਿੱਚ ਆਹੀ ਸਾਈਕਲ ਜੋ ਭਾਰਤ ਯਾਤਰਾ ਕਰਕੇ ਆਏਗਾ, ਇਹੀ ਸਾਈਕਲ ਲੇਹ ਲਦਾਖ, ਉੱਥੇ ਬਾਬਾ ਨਾਨਕ ਜੀ ਪਹੁੰਚੇ ਹੋਏ ਆ, ਪੱਥਰ ਸਾਹਿਬ ਗੁਰਦੁਆਰਾ ਹੈਗਾ, ਉੱਥੇ ਲੇਹ ਲਦਾਖ ਜ਼ਰੂਰ ਜਾਣਾ ਹੈਗਾ ਦਰਸ਼ਨ ਦੀਦਾਰੇ ਕਰਨ ਵਾਸਤੇ ਜੀ।
ਬਾਬਾ ਜੀ, ਇੰਨਾ ਉੱਚੀ ਉੱਥੇ ਪਹਾੜ ਨੇ, ਉੱਚਾ ਏਰੀਆ, ਇਹੋ ਜਿਹਾ ਸਾਈਕਲ ਉੱਥੇ ਚੱਲ ਜੂਗਾ?
ਵੇਖੋ ਜੀ, ਹਿੰਮਤ ਜਿਹੜੀ ਹੁੰਦੀ ਹੈ ਨਾ, ਹਿੰਮਤ ਵੱਡੀ ਗੱਲ ਹੈਗੀ। ਪਹਾੜ ਕਿੱਡੇ ਮਰਜ਼ੀ ਉੱਚੀ ਹੋਣ, ਇਹਨੂੰ ਧੱਕਾ ਲਾ ਕੇ ਚੜ੍ਹਾ ਲੈਣਾ ਹੈਗਾ ਤੇ ਉਤਰਾਈ ਵੇਲੇ ਬ੍ਰੇਕਾਂ ਲਾ ਲਾ ਕੇ ਉਤਾਰਨਾ ਹੁੰਦਾ ਹੈਗਾ। ਪੂਰੇ ਭਾਰਤ ਦੇ ਵਿੱਚ ਕਾਠਮੰਡੂ ਜਾਂ ਹੇਮਕੁੰਟ ਸਾਹਿਬ, ਹੋਰ ਵੀ ਬੜੀਆਂ ਘਾਟੀਆਂ ਆਈਆਂ, ਘਾਟੀ ਤੋਂ ਨਹੀਂ ਘਬਰਾਇਆ ਜਾਂਦਾ ਹੈਗਾ। ਜਦੋਂ ਹਿੰਮਤ ਹੌਸਲਾ ਰੱਖਣਾ, ਉਹ ਬਾਬਾ ਨਾਨਕ ਆਪ ਹੀ ਮਿਲ ਕੇ ਹਿੰਮਤ ਦਿੰਦਾ ਹੈਗਾ ਤੇ ਜਿਹਦੇ ਨਾਲ ਇਹ ਯਾਤਰਾ ਪੂਰੀ ਹੁੰਦੀ ਹੈ ਜੀ।
ਚਲੋ, ਬਹੁਤ ਵਧੀਆ ਬਾਬਾ ਜੀ, ਤੁਹਾਡੀ ਹਿੰਮਤ ਅੱਗੇ ਆ, ਕਿਉਂਕਿ ਇੰਨੀ ਉਮਰ ਦੇ ਵਿੱਚ ਲੋਕੀ ਆਮ ਤੌਰ ਤੇ ਸੋਚਦੇ ਆ ਵੀ ਕੀ ਨਿਕਲਣਾ। ਤੁਸੀਂ ਐਡੀ ਦੂਰੋਂ 250-300 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਅੱਜ ਬਾਬਾ ਜੀ ਦੇ ਸੂਬਾ ਪੱਧਰੀ ਸਮਾਗਮ ਤੇ ਪਹੁੰਚੇ ਜੇ, ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੁਹਾਡਾ ਸਵਾਗਤ ਕਰਦੇ ਹਾਂ। ਤੇ ਗੁਰਦੁਆਰਾ ਤਪਿਆਣਾ ਸਾਹਿਬ ਦੀ ਕਮੇਟੀ ਵੀ ਇੱਥੇ ਖੜ੍ਹੀ ਆ, ਤੇ ਬਹੁਤ ਵਧੀਆ ਲੱਗਾ ਤੁਸੀਂ ਇੱਥੇ ਆਏ ਜੇ। ਤੁਹਾਡੇ ਬਾਰੇ ਸੁਣ ਕੇ ਲੋਕਾਂ ਨੂੰ, ਇੱਧਰ ਦੇ ਲੋਕਾਂ ਨੂੰ ਤੇ ਪਤਾ ਹੀ ਨਹੀਂ ਹੈ ਤੁਹਾਡੇ ਬਾਰੇ, ਲੇਕਿਨ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪਤਾ ਲੱਗੇਗਾ ਵੀ ਤੁਸੀਂ ਸਮਾਜ ਸੇਵਾ ਵੀ ਕਰਦੇ ਜੇ। ਇੱਕ ਸਾਈਕਲ ਬਹੁਤ ਤੁਸੀਂ ਇੰਡੀਆ 'ਚ ਪੂਰਾ ਘੁੰਮ ਲਿਆ। ਸਾਡੇ ਵੀ ਇੱਥੇ ਸਾਈਕਲ ਯਾਤਰਾ ਆਉਂਦੀ ਮਹਾਰਾਸ਼ਟਰ ਤੋਂ ਹਰ ਸਾਲ ਹੀ, ਹੁਣ ਐਤਕੀ ਸ਼ਾਇਦ ਤੀਜੀ ਕਿ ਚੌਥੀ ਯਾਤਰਾ ਆਉਣੀ ਆ। ਉਹਨਾਂ 'ਚ ਵੀ ਬਹੁਤ ਬਹੁਤ ਵੱਡੇ ਆ। ਮੈਂ ਚਾਹੁੰਦਾ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਆਉਂਦੇ ਤੇ ਤੁਹਾਨੂੰ ਉਹਨਾਂ ਨਾਲ ਹੀ ਮਿਲਾਇਆ ਜਾਂਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਇੱਦਾਂ ਦੇ ਬੰਦੇ ਹੈਗੇ ਜਿਹੜੇ ਸਾਈਕਲ ਚਲਾਉਂਦੇ, ਕਿਉਂਕਿ ਆਮ ਤੌਰ ਤੇ ਉਲਾਂਭਾ ਦਿੰਦੇ ਆ ਵੀ ਅਸੀਂ ਬਾਬਾ ਨਾਮਦੇਵ ਜੀ ਤੋਂ ਤੁਰ ਕੇ ਇੱਧਰ ਆ ਗਏ, ਅਸੀਂ ਸਾਈਕਲ ਤੇ ਆ ਗਏ, ਤੁਸੀਂ ਘੱਟੋ ਘੱਟ ਮੋਟਰਸਾਈਕਲਾਂ ਤੇ ਹੀ ਆ ਜਾਓ। ਤੇ ਉਲਾਂਭਾ ਮਿਲਦਾ ਤੇ ਅਸੀਂ ਮਿਲਾਉਂਦੇ ਵੀ ਇਹ ਵੀ ਸਾਡੇ ਕੋਲ ਹੈਗੇ ਆ ਜਿਹੜੇ ਸਾਈਕਲ ਤੇ ਹੀ ਉਹਨਾਂ ਨੇ ਪੂਰਾ ਭਾਰਤ ਘੁੰਮ ਲਿਆ। ਕਈ ਬੰਦੇ ਉੱਦਾਂ ਦੇ ਉਹਦੇ ਵਿੱਚ ਵੀ ਹੋਣਗੇ ਜਿਹੜਾ ਤੁਹਾਡੇ ਜਿੰਨਾ ਸਾਈਕਲ ਨਹੀਂ ਚਲਾਇਆ ਹੋਣਾ।
ਬਾਕੀ ਮਹਾਰਾਜ ਜੀ, ਬਾਬਾ ਨਾਨਕ ਦੀ ਕਿਰਪਾ ਕੀਤੀ ਹੈਗੀ, ਮਹਾਰਾਸ਼ਟਰ ਦੇ ਲੋਕ ਪੰਢਰਪੁਰ, ਸੋਲਾਪੁਰ, ਪੰਢਰਪੁਰ ਵੀ ਮੈਂ ਸਾਈਕਲ ਤੇ ਗਿਆ ਹੈਗਾ ਤੇ ਜਿੱਥੇ ਭਗਤ ਨਾਮਦੇਵ ਦਾ ਜਨਮ ਸਥਾਨ ਹੈਗਾ, ਉੱਥੇ ਮੈਂ ਸਾਈਕਲ ਤੇ ਕਈ ਵਾਰ ਜਾ ਚੁੱਕਿਆ ਹੈਗਾ, ਕਿਉਂਕਿ ਮੈਨੂੰ ਦੂਰ ਨਹੀਂ ਲੱਗਦਾ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਿਰਫ 14 ਦਿਨ ਸਾਈਕਲ ਲੱਗ ਜਾਂਦਾ ਹੈਗਾ, ਕਿਉਂਕਿ 1800-1900 ਕਿਲੋਮੀਟਰ ਇੱਕ ਸਾਈਡ ਹੈਗਾ।
ਤੇ ਬਾਬਾ ਜੀ, ਇੱਕ ਤੁਸੀਂ ਮੈਨੂੰ ਫੋਟੋ ਭੇਜੀ ਸੀ ਜਿਹੜੀ ਅੱਜ ਤੋਂ 30 ਸਾਲ ਪਹਿਲਾਂ ਇੱਥੋਂ ਤਪਿਆਣਾ ਸਾਹਿਬ ਦੀ ਸੀ, ਜਿਹ 'ਚ ਤੁਸੀਂ ਦੱਸਿਆ ਸੀ ਵੀ ਸਾਰੇ ਬੱਚੇ ਅੰਮ੍ਰਿਤਧਾਰੀ ਸੀ ਉਸ ਟਾਈਮ ਤੇ। ਇਸ ਗੱਲ ਨੂੰ 30 ਸਾਲ ਹੋ ਚੱਲੇ ਆ।
ਹਾਂਜੀ, ਉਹ ਬੱਚੇ ਮੈਂ ਇੱਥੋਂ ਫੋਟੋ ਕਰਕੇ ਲੈ ਗਿਆ ਸੀਗਾ ਤੇ 30 ਸਾਲਾਂ ਬਾਅਦ ਮੈਂ ਇੱਥੇ ਘੁਮਾਣ ਸਾਹਿਬ ਫੇਰ ਪਹੁੰਚ ਰਿਹਾ ਹੈਗਾ ਤੇ ਉਹ ਮੇਰੇ ਕੋਲ ਫੋਟੋ ਹੁਣ ਵੀ ਮੌਜੂਦ ਹੈ। ਉਹ ਬੱਚੇ ਬਹੁਤ ਵੱਡੇ ਹੋ ਗਏ, ਮਤਲਬ ਕਿ ਸ਼ਾਇਦ ਉਹ ਬੱਚੇ ਵਿਆਹੇ ਵੀ ਗਏ ਹੋਣ। ਤੇ ਮੈਂ ਉਹਨਾਂ ਨੂੰ ਇੱਥੇ ਇੱਕ ਫੋਟੋ ਕਿਸੇ ਵੀਰ ਨੂੰ ਦਿਖਾਈ ਸੀਗੀ। ਮੈਂ ਕਿਹਾ ਬੱਚੇ ਸਿਆਣੋ ਹੁਣ, ਬੱਚੇ ਛੋਟੇ ਛੋਟੇ ਸੀ, ਸਾਰੇ ਬੱਚੇ ਅੰਮ੍ਰਿਤਧਾਰੀ ਸੀ, ਇੱਕ ਵੀ ਬੱਚਾ ਅੰਮ੍ਰਿਤਧਾਰੀ ਬਗੈਰ ਨਹੀਂ ਸੀਗਾ। ਮੈਨੂੰ ਬਹੁਤ ਖੁਸ਼ੀ ਹੋਈ ਫੋਟੋ ਖਿੱਚਦੇ ਨੂੰ ਜਾਂ ਉਹਨਾਂ ਨੂੰ ਦੇਖਿਆ ਵੀ ਪੂਰੇ ਅੰਮ੍ਰਿਤਧਾਰੀ ਬੱਚੇ, ਇੱਕ ਵੀ ਬੱਚਾ ਅੰਮ੍ਰਿਤਧਾਰੀ ਬਗੈਰ ਨਹੀਂ ਸੀਗਾ। ਮੈਨੂੰ ਬਹੁਤ ਵਧੀਆ ਲੱਗਿਆ ਜੋ ਅੰਮ੍ਰਿਤ ਛਕਿਆ ਉਹਨਾਂ ਨੇ, ਨਿੱਕੇ ਨਿੱਕੇ ਬੱਚੇ ਬਹੁਤ ਹੀ ਸੋਹਣੇ ਲੱਗਦੇ ਸੀਗੇ।
ਕੋਈ ਬਾਬਾ ਜੀ ਇੱਥੇ ਆਣ ਕੇ ਕੋਈ ਤੁਹਾਨੂੰ ਕੋਈ ਮੁਸ਼ਕਲ ਆਈ ਹੋਵੇ ਰਹਿਣ ਦੀ ਜਾਂ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਆਈ ਹੋਵੇ, ਜਾਂ ਇੱਥੇ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਾ ਬਈ ਤੁਸੀਂ ਉੱਧਰ ਰਹਿੰਦੇ ਜੇ, ਇੱਧਰ ਆਣ ਕੇ ਤੁਹਾਨੂੰ ਕੋਈ ਵੱਖਰੀ ਵੇਵ ਮਿਲੀ ਕਿ ਇਹ ਘੁਮਾਣ ਦੇ ਵਿੱਚ ਆਪਾਂ ਆਏ ਆ, ਬਾਬਾ ਜੀ ਦਾ ਇਹ ਨਗਰ ਆ, ਕੋਈ ਸਾਨੂੰ ਦਿਲ ਨੂੰ ਸਕੂਨ ਜਾਂ ਕੁਛ ਵੀ?
ਬਾਬਾ ਜੀ ਦੇ ਦਰ ਤੇ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੇਰਾ ਦੂਸਰੇ ਗੁਰਦੁਆਰਾ ਸਾਹਿਬ ਵਿੱਚ ਪੜਾਅ ਹੈਗਾ ਤੇ ਇੱਥੇ ਤਿਪਿਆਣਾ ਸਾਹਿਬ ਅੱਜ ਜੋ ਪ੍ਰੋਗਰਾਮ ਹੈ ਉਧਰ ਵੀ ਹੈ। ਮੈਂ ਦੋਨਾਂ ਪਾਸੇ ਹੀ ਮਿਲ ਕੇ ਜਾਂਦਾ ਹੈਗਾ, ਕਿਉਂਕਿ ਆਪਾਂ ਭਗਤ ਨਾਮਦੇਵ ਜੀ ਸਾਰੀ ਦੁਨੀਆ ਦਾ ਸਾਂਝਾ ਹੈਗਾ। ਤੇ ਇਸ ਕਰਕੇ ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਕਿ ਜਦੋਂ ਮੈਂ ਇਹੋ ਜਿਹੇ ਸਥਾਨਾਂ ਤੇ ਇਹੋ ਜਿਹੇ